ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੋਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਨੌ ਪੋਹ ਹੈ, ਅੱਜ ਤੇਈ ਦਸੰਬਰ ਜੋ ਕਿ ਬਣਦੀ ਹੈ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਕੋਤਵਾਲੀ ਸਾਹਿਬ। ਅੱਜ ਅਸੀਂ ਸਾਰੇ ਮਿਲ ਕੇ ਜਾਵਾਂਗੇ ਗੁਰਦੁਆਰਾ ਕੋਤਵਾਲੀ ਸਾਹਿਬ, ਦਰਸ਼ਨ ਕਰਾਂਗੇ ਉੱਥੇ। ਅੱਜ ਦੇ ਦਿਨ ਗੰਗੂ ਬ੍ਰਾਹਮਣ ਜੋ ਕਿ ਧੋਖੇਬਾਜ਼ ਸੀਗਾ, ਉਹਨੇ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਧੋਖਾ ਦੇ ਕੇ ਗ੍ਰਿਫਤਾਰ ਕਰਵਾਇਆ ਸੀ ਅਤੇ ਗ੍ਰਿਫਤਾਰੀ ਤੋਂ ਬਾਅਦ ਕੋਤਵਾਲੀ ਦੇ ਵਿੱਚ ਉਹਨਾਂ ਨੂੰ ਠਹਿਰਾਇਆ ਗਿਆ ਸੀ, ਜਿੱਥੇ ਕਿ ਅੱਜ ਗੁਰਦੁਆਰਾ ਸਾਹਿਬ ਕੋਤਵਾਲੀ ਸਾਹਿਬ ਹੈ। ਅੱਜ ਉਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਥੋੜ੍ਹੀ ਦੇਰ ਦੇ ਵਿੱਚ ਆਪਾਂ ਘਰੋਂ ਨਿਕਲਾਂਗੇ, ਸਾਰੇ ਇਕੱਠੇ ਹੋ ਕੇ ਫਿਰ ਅਸੀਂ ਜਾਵਾਂਗੇ, ਫਿਰ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਕੋਤਵਾਲੀ ਸਾਹਿਬ ਦੇ। ਬੋਲੋ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬਾਬਾ ਜੀ।
Very good. ਇਹ ਹਾਲੇ ਸਾਫ਼ ਬੋਲਦੀ ਨਹੀਂ ਹੈਗੀ, ਤਾਂ ਇੱਦਾਂ ਹੀ ਵਿੱਚ ਬੋਲ ਦਿੰਦੀ ਹੈਗੀ ਆ। ਚਲੋ ਜੀ, ਚਲੋ ਹੁਣ ਇਹਨੂੰ ਆਪਾਂ ਲ- ਛੱਡਦੇ ਹਾਂ ਕਮਰੇ ਦੇ ਵਿੱਚ, ਫਿਰ ਆਪਾਂ ਚੱਲਦੇ ਹਾਂ ਜੀ। ਧੰਨਵਾਦ। ਲੋ ਜੀ ਦੋਸਤੋ, ਬਿੱਟੂ ਭਾਜੀ ਆ ਗਏ ਆ, ਖੰਨਾ ਸਾਹਿਬ ਆ ਗਏ ਆ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਣੀ ਗੱਡੀ 'ਚ ਇੱਕ ਸਵਾਰੀ ਘੱਟ ਆ, ਬਾਕੀ ਉਹ ਦੂਜੇ ਗੱਡੀ ਦੇ ਵਿੱਚ ਹੈਗੇ ਆ। ਹੁਣ ਆਪਾਂ ਚੱਲਣ ਲੱਗੇ ਹੈਗੇ ਆ ਕੋਤਵਾਲੀ ਸਾਹਿਬ ਚੱਲਦੇ ਆ ਜੀ।
ਕੋਤਵਾਲੀ ਸਾਹਿਬ ਮੋਰਿੰਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਅਸੀਂ ਪਹੁੰਚ ਗਏ ਆ। ਗੱਡੀ ਕਮ ਸੇ ਕਮ ਅੱਧਾ ਕਿਲੋਮੀਟਰ ਪਿੱਛੇ ਲੱਗੀ ਹੈਗੀ ਆ, ਤੇ ਫਿਰ ਬਾਜ਼ਾਰ ਦੇ ਵਿੱਚੋਂ ਨਿਕਲ ਕੇ ਜਾਣਾ ਹੁੰਦਾ ਆ। ਹੁਣ ਆਪਾਂ ਪਹਿਲਾਂ ਪੰਗਤ ਕਰਾਂਗੇ, ਫਿਰ ਸੰਗਤ ਕਰਾਂਗੇ, ਠੀਕ ਹੈ ਜੀ। ਫਿਰ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਰਸ਼ ਕਿੰਨਾ ਕੁ ਹੈਗਾ ਆ ਤੇ ਮਹਾਰਾਜ ਦੇ ਦਰਸ਼ਨ ਕਰਵਾਉਂਦੇ ਆ। ਚਲੋ ਜੀ, ਮਿਲਦੇ ਹਾਂ ਫਿਰ।
ਗੁਰੂ ਕੇ ਚਾਕਰ, ਗੁਰੂ ਕੇ ਸੇਵਾਦਾਰ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਨਾਲ ਸੰਗਤਾਂ ਨੂੰ ਅੱਜ ਦਾ ਜੋ ਇਹ ਤੀਸਰਾ ਪੜਾਅ ਹੈ ਸਫ਼ਰ ਸ਼ਹਾਦਤ ਕਾਫਲਾ ਦਾ, ਕੋਟ ਨਿਕਲ ਜਾਏ, ਕੌਣ ਕੌਣ ਆ ਜਾਏ, ਕੌਣ ਕੌਣ ਟੁੱਟ ਜਾਏ ਸਾਨੂੰ।
ਉਹ ਸਾਹਮਣੇ ਕਰ ਲਓ ਲੰਗਰ। ਖੰਨਾ ਸਾਹਿਬ, ਮੱਕੜ ਸਾਹਿਬ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹੀ ਹੈ, ਜਾਗੋ ਜਾਗੋ ਸੁੱਤਿਓ, ਜਾਗੋ ਜਾਗੋ, ਜਾਗ ਰੇ ਮਨਾ ਜਾਗ ਰੇ, ਕਹਾਂ ਜਾ ਹੋਇਆ ਕੀ ਕਰ ਰਿਹਾ, ਜਾਗ ਰੇ ਮਨਾ ਜਾਗ ਰੇ, ਜਾਗਣ ਹਾਰਿਆ, ਜਾਗ ਰੇ ਮਨ ਜਾਗਣ ਹਾਰੇ, ਬਿਨ ਹਰਿ ਅਵਰ ਨਾ ਆਵਤ ਕਾਮਾ, ਝੂਠਾ ਮੋਹ ਮਿਥਿਆ ਪਸਾਰੇ।
ਲਓ ਜੀ, ਸਫ਼ਰ ਸ਼ਹਾਦਤ ਦਾ ਤੀਜਾ ਪੜਾਅ ਕੋਤਵਾਲੀ ਸਾਹਿਬ, ਜਿਹੜਾ ਕਿ ਮੋਰਿੰਡੇ, ਉੱਥੇ ਅੱਜ ਸਾਰੀ ਸੰਗਤ ਦਰਸ਼ਨ ਮੇਲੇ ਕਰਨ ਆਈ ਹੈ ਜੀ ਮਾਤਾ ਜੀ ਦੇ ਤੇ ਬੱਚਿਆਂ ਬੱਚਿਆਂ ਦੇ। ਤੇ ਆਓ, ਅਸੀਂ ਜਿਵੇਂ ਹੁਣ ਗੁਰਦੁਆਰਾ ਸਾਹਿਬ ਜਾ ਰਹੇ ਸੀ, ਅੱਧਾ ਕਿਲੋਮੀਟਰ ਪਹਿਲਾਂ ਹੀ ਗੱਡੀਆਂ ਉਤਾਰ ਦਿੱਤੀਆਂ ਗਈਆਂ ਨੇ। ਇਧਰ ਰਸਤੇ ਵਿੱਚ ਸੰਗਤ ਬਹੁਤ ਹੈ ਜੀ, ਸੰਗਤ ਇੱਕ ਵਾਰੀ ਦਰਸ਼ਨ ਕਰਾਓ।
ਮੇਰਾ ਆਇਆ ਹੋਇਆ ਵਾਹ ਬੰਦਰ ਸਿਰ। ਸਾਧ ਸੰਗਤ ਜੀ, ਜਿੱਥੇ ਤੁਸੀਂ ਇਤਿਹਾਸ ਦੀ ਸਾਖੀ ਨਾਲ ਜੁੜਨਾ, ਉੱਥੇ ਸਮਝ ਲੈਣਾ ਵੀ ਸਿੱਖੀ ਦਾ ਬਲ, ਤਾਣ, ਤਾਕਤ ਕੀ ਹੈ। ਮੈਂ ਤਾਣ ਦੀਵਾਨ, ਤਾਣ ਮਤਲਬ ਤਾਕਤ, ਬਲ। ਤੂੰ ਹੈ ਮੇਰੇ ਸੁਆਮੀ, ਤੇਰੇ ਤੋਂ ਬਿਨਾਂ ਕੋਈ ਤਾਣ ਨਹੀਂ ਹੈ। ਤੇਰਾ ਜੋਰ।
ਫਿਰ ਮਹਾਰਾਜ ਚੁਣੌਤੀ ਵੀ ਤੇ ਦਿੰਦੇ ਆ ਨਾ, ਵੇਖੋ ਲਿਖ ਕੇ ਦਿੰਦੇ ਆ ਵੀ ਹਾਂ ਮੇਰੇ ਸਪੋਲੀਏ ਬੜੇ ਨੇ, ਤੂੰ ਤਿਆਰ ਹੋ। ਤੂੰ ਕੀ ਸਮਝਦਾ ਮੈਂ ਚਾਰ ਮਸਲ ਦਿੱਤੇ? ਮਾਣ ਕਰੋ ਖਾਲਸਾ ਪੰਥ ਜੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖ ਕੇ ਤੁਹਾਨੂੰ ਆਪਣੇ ਕਹਿ ਰਹੇ ਆ। ਜਿਹਾਂ ਸੁੱਝ ਕੇ ਤੂੰ ਬਚ ਗਿਆ ਕੁਸ਼ਤਾ ਚਾਰ, ਤੂੰ ਚਾਰ ਮਸਲ ਦਿੱਤੇ ਤੇ ਕਿਹਾ ਮੈਂ ਸੱਪ ਦੇ ਬੱਚੇ ਸਪੋਲੀਏ ਮਸਲ ਦਿੱਤੇ, ਤੈਨੂੰ ਪਤਾ।
ਲਓ ਜੀ ਦੋਸਤੋ, ਅਸੀਂ ਕੋਤਵਾਲੀ ਸਾਹਿਬ ਦਰਸ਼ਨ ਕਰਕੇ ਵਾਪਸ ਆ ਗਏ ਹਾਂ। ਮੈਂ ਆਪਣੀਆਂ ਆਪਣੀਆਂ ਸਵਾਰੀਆਂ ਘਰੇ ਲਗਾ ਉਤਾਰ ਦਿੱਤੀਆਂ ਹੈਗੀਆਂ ਔਰ ਅਸੀਂ ਹੁਣ ਜਾਵਾਂਗੇ ਫਤਿਹਗੜ੍ਹ ਸਾਹਿਬ ਨੂੰ। ਆਪਾਂ ਹੁਣ ਤੁਹਾਨੂੰ ਮਿਲਾਂਗੇ ਔਰ ਦਰਸ਼ਨ ਕਰਾਵਾਂਗੇ ਫਤਿਹਗੜ੍ਹ ਸਾਹਿਬ ਦੇ। ਧੰਨਵਾਦ, ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਪੱਚੀ ਤਰੀਕ। ਧੰਨਵਾਦ।